ਓ ਲੀਡਰ ਲੀਡਰ ਨਾ ਕਰਿਆ ਕਰਨੀ, ਦੇਖ ਲੀਡਰਾਂ ਦੇ ਕਾਰੇ ਨੀ, ਵੱਡੀਆਂ ਵੱਡੀਆਂ ਤੋਪਾਂ ਖਾ ਗਏ। ਓ ਵੱਡੀਆਂ ਵੱਡੀਆਂ ਤੋਪਾਂ ਖਾ ਗਏ, ਕਦੇ ਖਾਂਦੇ ਚਾਰੇ ਨੀ। ਵੋਟਾਂ ਵੇਲੇ ਬਾਪੂ ਕਹਿੰਦੇ, ਓ ਵੋਟਾਂ ਵੇਲੇ ਬਾਪੂ ਕਹਿੰਦੇ, ਮਗਰੋਂ ਦਿਖਾਉਂਦੇ ਤਾਰੇ ਨੀ। ਛੇਤੀ ਟੁੱਟ ਜੇਗੀ ਹੁਸਨ ਦੀ ਏ ਸਰਕਾਰ ਨੀ, ਛੇਤੀ ਟੁੱਟ ਜੇਗੀ ਗੱਠ ਜੋੜੀ ਸਰਕਾਰ ਨੀ, ਛੇਤੀ ਟੁੱਟ ਜੇਗੀ।
ਹੁਸਨ ਦੀ ਏ ਸਰਕਾਰ ਨੀ ਛੇਤੀ ਟੁੱਟ ਜਾਏਗੀ, ਹੁਸਨ ਦੀ ਏ ਸਰਕਾਰ ਨੀ ਛੇਤੀ ਟੁੱਟ ਜਾਏਗੀ, ਹੁਸਨ ਦੀ ਏ ਸਰਕਾਰ ਨੀ ਛੇਤੀ ਟੁੱਟ ਜਾਏਗੀ।
ਹਾਂਜੀ ਮੰਤਰੀ ਸਾਹਿਬ, ਖਾ ਪੀ ਲਿਆ ਕੁਛ?
ਲੈ, ਖਾਣ ਪੀਣ ਦੀ ਕਿਹੜੀ ਗੱਲ ਆ? ਉਹ ਪੁਲਾਂ ਦੇ ਪੁੱਲ ਖਾ ਗਏ, ਸੜਕਾਂ ਦੀਆਂ ਸੜਕਾਂ ਖਾ ਗਏ। ਤੁਹਾਡੇ ਰਾਜ ਦੇ ਵਿੱਚ ਮੰਤਰੀ ਸਾਹਿਬ, ਸਾਨੂੰ ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ।
ਉਹ ਮੰਤਰੀ ਸਾਹਿਬ, ਉਹ ਤੁਸੀਂ ਵੀ ਕੁਛ ਖਾਧਾ ਪੀਤਾ ਕਿ ਨਹੀਂ?
ਖਾਧੇ ਪੀਤੇ ਦੀ ਕਿਹੜੀ ਗੱਲ ਆ ਮੰਤਰੀ ਸਾਹਿਬ, ਉਹ ਟਨਾਂ ਦੇ ਹਿਸਾਬ ਨਾਲ ਤਾਂ ਆਪਾਂ ਰੇਤਾ ਖਾ ਗਏ, ਹਜ਼ਾਰਾਂ ਕਿੱਲਿਆਂ ਦੇ ਹਿਸਾਬ ਨਾਲ ਆਪਾਂ ਜ਼ਮੀਨ ਖਾ ਗਏ।
ਉਹ ਮੰਤਰੀ ਸਾਹਿਬ, ਓਏ ਤੁਹਾਡਾ ਤਾਂ ਖਾਧਾ ਪੀਤਾ ਦਿਖਦਾ ਵੀ ਆ।
ਉਹ ਮੰਤਰੀ ਸਾਹਿਬ, ਸਾਡੇ ਬਾਰੇ ਪੁੱਛੀ ਜਾਂਦੇ ਹੋ, ਆਪਣੇ ਬਾਰੇ ਵੀ ਦੱਸ ਦਿਓ, ਤੁਸੀਂ ਕੀ ਖਾਧਾ?
ਉਹ ਦੱਸ ਦਿੰਦੇ ਆ। ਓਏ ਅਸੀਂ ਤਾਂ ਖਾਂਦੇ ਆ ਗਰੀਬਾਂ ਦੀ ਕਣਕ, ਪਰ ਧਰਮ ਨਾਲ ਫਿੱਟ ਬੜੀ ਬਹਿੰਦੀ ਆ।
ਮੰਤਰੀ ਸਾਹਿਬ। ਉਹ ਮੰਤਰੀ ਸਾਹਿਬ, ਲੱਗਦਾ ਤੁਹਾਨੂੰ ਕਣਕ ਫਿੱਟ ਨਹੀਂ ਬੈਠੀ।